ਕਿਸਾਨ ਜਿਹੜੀ ਨੀਤੀ ਚਾਹੁੰਦਾ ਉਹ ਨੀਤੀ ਨਹੀਂ ਬਣਦੀ, ਉਲਟ ਬਣਾ ਦਿੱਤੀ ਜਾਂਦੀ ਆ।
ਕੀ ਕਰੀਏ, ਗਲਤੀਆਂ ਤਾਂ ਸਾਡੀਆਂ ਹੀ ਨੇ। ਅਸੀਂ ਐਡਾ ਵੱਡਾ ਬਦਲਾਅ ਲੈ ਕੇ ਆਏ ਸੀ ਵੀ ਪਤਾ ਨਹੀਂ ਇਹ ਕੀ ਕਰ ਦੇਣਗੇ, ਲੇਕਿਨ ਅਸੀਂ ਦਿੱਲੀ ਦੀਆਂ ਪਾਲਿਸੀਆਂ ਨੂੰ ਸਮਝ ਹੀ ਨਹੀਂ ਸਕੇ। ਇਹ ਲੋਕ ਤਾਂ ਪ੍ਰਾਪਰਟੀ ਡੀਲਰ ਬਣ ਗਏ ਆ ਕੇ ਇੱਥੇ। ਇਹ ਸਾਡੇ ਤੋਂ ਜ਼ਮੀਨਾਂ ਖੋਹ ਕੇ ਬਿਲਡਰਾਂ ਨੂੰ ਦੇਣੀਆਂ ਚਾਹੁੰਦੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਰਾਜੋਵਾਲ ਸਾਹਿਬ ਕਹਿ ਰਹੇ ਨੇ ਵੀ ਇੱਕ ਲੱਖ ਕਰੋੜ ਦਾ ਸਕੈਮ ਹੈ ਇਹ, ਜਿਹੜਾ ਸਾਡੇ ਤੋਂ ਲੈ ਕੇ ਬਿਲਡਰਾਂ ਨੂੰ ਜ਼ਮੀਨ ਦਿੱਤੀ ਜਾਣੀ ਹੈ, ਤੇ ਕਿਸਾਨ ਦੇ ਪੱਲੇ ਕੀ ਪੈਣਾ ਇਸ ਗੱਲ?
Mansa 'ਚ ਨਹੀਂ, ਉੱਨੀ ਥਾਵਾਂ ਤੇ ਪੰਜਾਬ ਦੇ ਵਿੱਚ ਹੋ ਰਿਹਾ। ਉੱਨੀ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਰਿਕੁਆਇਰ ਕੀਤੀ ਹੈ ਚੌਂਹਠ ਹਜ਼ਾਰ ਕਿੱਲਾ, ਕਿਤੇ ਕਿੰਨੀ ਕਿਤੇ ਕਿੰਨੀ। ਜਿਵੇਂ mansa ਦੇ ਵਿੱਚ ਦੋ ਸੌ ਬਾਰਾਂ ਕਿੱਲਾ ਕੀਤਾ ਹੈਗਾ। ਮਤਲਬ ਸਾਰੇ ਪੰਜਾਬ ਦੇ ਵਿੱਚ ਅੱਜ ਦਿੱਲੀ ਵਾਲਾ ਮਾਹੌਲ ਆ, ਇਕੱਲੇ mansa ਜ਼ਿਲ੍ਹੇ 'ਚ ਨਹੀਂ ਹੈਗਾ। ਵੱਡੀ ਪੱਧਰ ਤੇ ਟਰੈਕਟਰ ਬਾਹਰ ਨੇ। ਅਸੀਂ ਬਿਲਕੁਲ ਥੋੜ੍ਹਾ ਜ਼ੋਰ ਲਾਉਣ ਵਾਸਤੇ ਕਿਹਾ ਸੀ ਲੋਕਾਂ ਨੂੰ ਵੀ ਟਿਕਾਈ ਨਾ ਆ ਜਾਓ, ਕੋਈ ਗੱਲ ਨਹੀਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਸਰਕਾਰ ਪਿੱਛੇ ਹਟੀ, ਦਿੱਲੀ ਵਾਲਾ ਮਾਹੌਲ ਕਰਕੇ ਸੰਘਰਸ਼ ਛੇੜਾਂਗੇ।
ਇੱਟ ਨਾਲ ਇੱਟ ਖੜਕੂ ਫਿਰ ਦਿੱਲੀ ਵਾਂਗੂ ਇੱਥੇ।
ਬਿਲ ਚਲੋ ਖੜਕਣਾ ਹੁੰਦਾ ਕਿ ਲੜਾਈ ਕਰਨਾ, ਹਿੰਸਕ ਤਾਂ ਨਹੀਂ ਸੀ ਅੰਦੋਲਨ ਹੋਣ ਦੇ। ਸਾਡਾ ਅੰਦੋਲਨ ਸ਼ਾਂਤਮਈ ਹੋਊਗਾ, ਸੜਕ ਤੇ ਬੈਠੀ ਹੈ, ਜ਼ਮੀਨ 'ਚ ਬੈਠੀ ਹੈ, ਜਿੱਥੇ ਮਰਜ਼ੀ ਹੋਏ ਸ਼ਾਂਤ। ਦਿੱਲੀ ਦੇ ਵਿੱਚ ਬਹਿੰਦੀ, ਸਾਡੀ ਦਰੀ ਤੇ ਬਹਿੰਦੀ ਰਹੀ ਹੈ। ਤੇ ਜਿਹੜੇ ਕੰਮ ਮੋਦੀ ਨੇ ਕਰੇ ਸੀ ਉਹੀ ਇਹ ਕਰਨ ਲੱਗ ਗਿਆ। ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ, ਜ਼ਮੀਨ ਇੱਕ ਇੰਚ ਜ਼ਮੀਨ ਨਹੀਂ ਦੇਵਾਂ ਨਾ ਦੇਣੀ ਹੈ।
ਸਵਾਲ ਪੁੱਛੇ ਜਾਣਗੇ ਘੇਰ ਕੇ ਲੀਡਰਾਂ ਨੂੰ ਇਹਨੂੰ ਲੈ ਕੇ ਜਿਵੇਂ ਪਹਿਲਾਂ
ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ, ਇਹਨਾਂ ਦਾ ਦੇਖੀ ਤਾਂ ਸਹੀ ਪਜਾਮੇ ਨਾਲ ਲੈਣਗੇ ਇਹਨਾਂ ਦੇ ਜਨਾਬ ਪਿੱਛੇ ਹਟੇ।
ਕਿਸਾਨਾਂ ਵੱਲੋਂ ਸਰਕਾਰ ਦੀ ਨਵੀਂ ਪਾਲਿਸੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਅੱਜ ਟਰੈਕਟਰ ਸੜਕਾਂ ਦੇ ਉੱਤੇ ਕਿਸਾਨਾਂ ਵੱਲੋਂ ਆਪਣੇ ਕੱਢ ਲਏ ਨੇ ਤੇ ਆਪਣੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੀ ਸਾਡੇ ਨਾਲ ਪਹੁੰਚੇ ਨੇ, ਗੱਲਬਾਤ ਕਰਾਂਗੇ। ਕੀ ਕਹੋਗੇ ਅੱਜ ਜਿਹੜਾ ਧਰਨੇ ਪ੍ਰਦਰਸ਼ਨ ਕਰਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਟਰੈਕਟਰ ਮਾਰਚ ਦੇ ਵਿੱਚ?
ਬਿਲਕੁਲ ਜੀ, ਇੱਕ ਕਿਸਾਨਾਂ ਨੂੰ ਤੇ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ ਸਾਡਾ ਇਖਲਾਕੀ ਫਰਜ਼ ਵੀ ਬਣਦਾ, ਨੈਤਿਕਤਾ ਵੀ ਹੈ ਸਾਡੀ ਇਹ, ਪਰ ਕਿਉਂਕਿ ਅਸੀਂ ਵੀ ਕਿਸਾਨ ਹੈ ਤੇ ਜਿਹੜੀ ਵੀ ਕਿਸਾਨ ਦੀ ਸਮੱਸਿਆ ਹੁੰਦੀ ਹੈ ਉਹਦੇ ਵਿੱਚ ਸਹਿਯੋਗ ਕਰਨਾ ਸਾਡਾ ਆਪਣਾ ਇੱਕ ਧਰਮ ਵੀ ਹੈ।
ਕੀ ਕਹੋਗੇ ਕਿਸਾਨ ਜਿਹੜੀ ਨੀਤੀ ਚਾਹੁੰਦਾ ਉਹ ਨੀਤੀ ਨਹੀਂ ਬਣਦੀ, ਉਲਟ ਬਣਾ ਦਿੱਤੀ ਜਾਂਦੀ ਆ।
ਕੀ ਕਰੀਏ, ਗਲਤੀਆਂ ਤਾਂ ਸਾਡੀਆਂ ਹੀ ਨੇ। ਅਸੀਂ ਐਡਾ ਵੱਡਾ ਬਦਲਾਅ ਲੈ ਕੇ ਆਏ ਸੀ ਵੀ ਪਤਾ ਨਹੀਂ ਇਹ ਕੀ ਕਰ ਦੇਣਗੇ, ਲੇਕਿਨ ਅਸੀਂ ਦਿੱਲੀ ਦੀਆਂ ਪਾਲਿਸੀਆਂ ਨੂੰ ਸਮਝ ਹੀ ਨਹੀਂ ਸਕੇ। ਇਹ ਲੋਕ ਤਾਂ ਪ੍ਰਾਪਰਟੀ ਡੀਲਰ ਬਣ ਗਏ ਆ ਕੇ ਇੱਥੇ। ਇਹ ਸਾਡੇ ਤੋਂ ਜ਼ਮੀਨਾਂ ਖੋਹ ਕੇ ਬਿਲਡਰਾਂ ਨੂੰ ਦੇਣੀਆਂ ਚਾਹੁੰਦੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਰਾਜੋਵਾਲ ਸਾਹਿਬ ਕਹਿ ਰਹੇ ਨੇ ਵੀ ਇੱਕ ਲੱਖ ਕਰੋੜ ਦਾ ਸਕੈਮ ਹੈ ਇਹ, ਜਿਹੜਾ ਸਾਡੇ ਤੋਂ ਲੈ ਕੇ ਬਿਲਡਰਾਂ ਨੂੰ ਜ਼ਮੀਨ ਦਿੱਤੀ ਜਾਣੀ ਹੈ, ਤੇ ਕਿਸਾਨ ਦੇ ਪੱਲੇ ਕੀ ਪੈਣਾ ਇਸ ਗੱਲ?
ਕੀ ਕਹੋਗੇ ਸਿੱਧੂ ਵੀ ਅਕਸਰ ਦੇਖਿਆ ਜਾਂਦਾ ਸੀ, ਚਾਹੇ ਕਿਸਾਨੀ ਦੇ ਮੋਰਚੇ ਦਿੱਲੀ ਲੱਗੇ ਜਾਂ ਹੋਰ ਲੱਗੇ, ਸ਼ਮੂਲੀਅਤ ਸਾਹਮਣੇ ਆਉਂਦੇ ਸੀ। ਅੱਜ ਤੁਸੀਂ ਵੀ ਜਿਹੜਾ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ।
ਬਿਲਕੁਲ, ਜਦੋਂ ਦੋਨਾਂ ਪਿਓ ਪੁੱਤ ਸੰਬੰਧਿਤ ਹੀ ਕਿਸਾਨੀ ਨਾਲ ਆ ਤਾਂ ਅਸੀਂ ਕਿਸਾਨੀ ਦਾ ਦਰਦ ਸਮਝਦੇ ਹਾਂ। ਤਾਂ ਜ਼ਮੀਨ ਤਾਂ ਨਾ ਉਹ ਜਿੱਦਾਂ ਹੁਣ ਰਾਮ ਸਿੰਘ ਜੀ ਬੋਲ ਰਹੇ ਸੀ, ਕਿਤੇ ਮਜਬੂਰੀ ਬਸ ਇੱਕ ਅੱਧਾ ਕਿੱਲਾ ਵੇਚਣਾ ਪੈ ਜੇ ਨਾ, ਕਿ ਜਦੋਂ ਉਧਰਲੇ ਪਾਸੇ ਖੇਤ ਜਾਣ ਨੂੰ ਜੀ ਨਹੀਂ ਕਰਦਾ ਯਾਰ ਇੱਧਰੋਂ ਆਪਣਾ ਸੀਰ ਮੁੱਕ ਗਿਆ। ਕਿਸਾਨ ਦਾ ਮਤਲਬ ਇੰਨਾ ਗੂੜਾ ਰਿਸ਼ਤਾ ਹੁੰਦਾ ਜ਼ਮੀਨ ਦੇ ਨਾਲ, ਤੇ ਜਦੋਂ ਜਬਰੀ ਕਹਿ ਕੇ ਪੈਸੇ ਤਾਂ ਖੱਡਾਂ 'ਚ ਵੜ ਜਾਣੇ ਆ, ਪੈਸੇ ਲੱਗ ਜਾਣਗੇ ਕਿ ਜ਼ਮੀਨ ਹੀ ਹੈ ਜਿਹਨੇ ਸਾਨੂੰ ਪੀੜ੍ਹੀ ਦਰ ਪੀੜ੍ਹੀ ਰੁਜ਼ਗਾਰ ਦੇਣਾ, ਸਾਨੂੰ ਕੰਮ ਦੇਣਾ, ਜੇ ਜ਼ਮੀਨ ਹੀ ਖੁੱਸ ਗਈ ਤਾਂ ਸਾਡੇ ਪੱਲੇ ਕੀ।
ਕੀ ਲੱਗਦਾ ਦੇਸ਼ ਦਾ ਅੰਨਦਾਤਾ ਕਿਸਾਨ ਮਜ਼ਦੂਰ ਸਭ ਤੋਂ ਵੱਧ ਮਿਹਨਤ ਕਰਦਾ, ਪਰ ਸਭ ਤੋਂ ਜ਼ਿਆਦਾ ਪਰੇਸ਼ਾਨੀ 'ਚ ਇਹ ਰਹਿੰਦਾ, ਕੌਣ ਸੁਣੂ ਇਹਨਾਂ ਦੀ?
ਉਸੇ ਗੱਲ ਦਾ ਦੁੱਖ ਹੈ ਜਦੋਂ ਸਾਡੀਆਂ ਸਰਕਾਰਾਂ ਬਣਦੀਆਂ ਨਾ, ਸੰਵਿਧਾਨ ਦੀ ਸਹੁੰ ਚੱਕਦੇ ਆ ਔਰ ਸੰਵਿਧਾਨ ਦੇ ਜਿਹੜੇ ਭੇਦ ਆ ਗੁਪਤ ਰੱਖਣ ਦੀ ਸਹੁੰ ਕਰ ਖਾਂਦੇ ਨੇ ਇਹ, ਤਾਂ ਇਹ ਲੋਕ ਪਹਿਲਾਂ ਹੀ ਜਿੱਥੇ ਵੀ ਸੌਦੇਬਾਜ਼ੀ ਕਰਦੇ ਆ, ਉਹਨਾਂ ਦੀ ਅਲਾਟਮੈਂਟ ਅੱਧੀ ਜ਼ਮੀਨ ਤਾਂ ਪਹਿਲਾਂ ਹੀ ਮਾਫੀਆ ਕੋਲ ਜਾ ਚੁੱਕੀ ਹੁੰਦੀ ਹੈ ਵੀ ਇੱਥੇ ਆਹ ਪ੍ਰੋਜੈਕਟ ਆਉਣਾ, ਇੱਥੇ ਆਹ ਚੀਜ਼, ਇਹ ਚੀਜ਼ਾਂ ਗੌਰਮੈਂਟ ਨੇ ਪਬਲਿਕਲੀ ਰੱਖੀਆਂ ਹੁੰਦੀਆਂ ਵੀ ਕਿਸੇ ਨੂੰ ਲਾਭ ਮਿਲਦਾ ਤਾਂ ਮਿਲੇ, ਪਰੰਤੂ ਹੁਣ ਉਹ ਚੀਜ਼ਾਂ ਹੈ ਨਹੀਂ। ਹੁਣ ਬਿਲਕੁਲ ਸਾਰਾ ਸੋਚ ਸਮਝ ਕੇ ਕੀਤਾ ਜਾ ਰਿਹਾ। ਤਾਂ ਸੋਸ਼ਲ ਮੀਡੀਆ ਦਾ ਧੰਨਵਾਦ ਹੈ ਜਿਹਦੇ ਜ਼ਰੀਏ ਹਰ ਬੰਦੇ ਤੱਕ ਗੱਲ ਤਾਂ ਪਹੁੰਚ ਜਾਂਦੀ ਹੈ।
ਕੱਲ੍ਹ ਨੂੰ ਸੱਤਾ ਦੇ ਵਿੱਚ ਸਰਕਾਰ ਆਉਂਦੀ ਹੈ, ਤੁਹਾਡਾ ਬੋਲਬਾਲਾ ਠੀਕ ਹੈਗਾ ਸਰਕਾਰ ਦਰਬਾਰੇ ਕਾਂਗਰਸ ਦੇ ਵਿੱਚ ਆਉਂਦੇ ਆ ਤਾਂ ਕਿਸਾਨਾਂ ਦੀ ਬਾਂਹ ਫੜੀ ਜਾਊ।
ਜਿੰਨੀ ਜੋਗੇ ਹੈ ਕਿਸਾਨਾਂ ਦੇ ਨਾਲ ਆ। ਹਾਲੇ ਭਵਿੱਖ ਦੀ ਗੱਲ ਹੈ, ਜਿਹੜੀ ਸਰਕਾਰ ਆਉਂਦੀ ਹੈ ਅਗਰ ਮੌਕਾ ਮਿਲਦਾ ਤਾਂ ਆਪਣੀ ਹਾਜ਼ਰੀ ਕਿਸਾਨਾਂ ਦੇ ਹੱਕ 'ਚ ਲਵਾਉਣ ਦੀ ਪੂਰੀ ਕੋਸ਼ਿਸ਼।
ਪ੍ਰਧਾਨ ਜੀ, ਕੀ ਕਹੋਗੇ, ਅੱਜ ਵੱਡੀ ਗਿਣਤੀ 'ਚ ਫੇਰ ਦਿੱਲੀ ਵਾਲਾ ਮਾਹੌਲ ਤੁਸੀਂ mansa 'ਚ ਬਣਾਤਾ, ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਅੱਜ ਟਰੈਕਟਰ ਮਾਰਚ ਕੱਢ ਰਹੇ ਹੋ।
Mansa 'ਚ ਨਹੀਂ, ਉੱਨੀ ਥਾਵਾਂ ਤੇ ਪੰਜਾਬ ਦੇ ਵਿੱਚ ਹੋ ਰਿਹਾ। ਉੱਨੀ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਰਿਕੁਆਇਰ ਕੀਤੀ ਆ ਚੌਂਹਠ ਹਜ਼ਾਰ ਕਿੱਲਾ, ਕਿਤੇ ਕਿੰਨੀ ਕਿਤੇ ਕਿੰਨੀ। ਜਿਵੇਂ mansa ਦੇ ਵਿੱਚ ਦੋ ਸੌ ਬਾਰਾਂ ਕਿੱਲਾ ਕੀਤਾ ਹੈਗਾ। ਮਤਲਬ ਸਾਰੇ ਪੰਜਾਬ ਦੇ ਵਿੱਚ ਅੱਜ ਦਿੱਲੀ ਵਾਲਾ ਮਾਹੌਲ ਆ, ਇਕੱਲੇ mansa ਜ਼ਿਲ੍ਹੇ 'ਚ ਨਹੀਂ ਹੈਗਾ। ਵੱਡੀ ਪੱਧਰ ਤੇ ਟਰੈਕਟਰ ਬਾਹਰ ਨੇ। ਅਸੀਂ ਬਿਲਕੁਲ ਥੋੜ੍ਹਾ ਜ਼ੋਰ ਲਾਉਣ ਵਾਸਤੇ ਕਿਹਾ ਸੀ ਲੋਕਾਂ ਨੂੰ ਵੀ ਟਿਕਾਈ ਨਾ ਆ ਜਾਓ, ਕੋਈ ਗੱਲ ਨਹੀਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਸਰਕਾਰ ਪਿੱਛੇ ਹਟੀ, ਦਿੱਲੀ ਵਾਲਾ ਮਾਹੌਲ ਕਰਕੇ ਸੰਘਰਸ਼ ਛੇੜਾਂਗੇ।
ਇੱਟ ਨਾਲ ਇੱਟ ਖੜਕੂ ਫਿਰ ਦਿੱਲੀ ਵਾਂਗੂ ਇੱਥੇ।
ਬਿਲ ਚਲੋ ਖੜਕਣਾ ਹੁੰਦਾ ਕਿ ਲੜਾਈ ਕਰਨਾ, ਹਿੰਸਕ ਤਾਂ ਨਹੀਂ ਸੀ ਅੰਦੋਲਨ ਹੋਣ ਦੇ। ਸਾਡਾ ਅੰਦੋਲਨ ਸ਼ਾਂਤਮਈ ਹੋਊਗਾ, ਸੜਕ ਤੇ ਬੈਠੀ ਹੈ, ਜ਼ਮੀਨ 'ਤੇ ਬੈਠੀ ਹੈ, ਜਿੱਥੇ ਮਰਜ਼ੀ ਹੋਏ ਸ਼ਾਂਤ ਰੱਖਾਂਗੇ। ਇਹੀ ਹੈ।
ਤੇ ਕੀ ਕਹੋਗੇ, ਸਰਕਾਰ ਕੋਈ ਵੀ ਆ ਗਈ ਸੱਤਾ ਚ ਆਉਣ ਤੋਂ ਬਾਅਦ ਸਾਰੇ ਵਾਅਦੇ ਭੁੱਲ ਜਾਂਦੀ ਆ, ਪਰ ਪਹਿਲਾਂ ਬੜਾ ਕਿਸਾਨ ਹਿਤੈਸ਼ੀ ਕਹਾਉਂਦੇ ਆ, ਇਹ 'ਚ ਫਰਕ ਕੋਈ ਲੱਗਿਆ?
ਇਹੀ ਪਾਰਟੀ ਸਾਡੇ ਨਾਲ ਰਹੀ ਹੈ, ਉੱਥੇ ਦਿੱਲੀ ਦੇ ਵਿੱਚ ਬਹਿੰਦੀ, ਸਾਡੀ ਦਰੀ ਤੇ ਬਹਿੰਦੀ ਰਹੀ ਹੈ। ਤੇ ਜਿਹੜੇ ਕੰਮ ਮੋਦੀ ਨੇ ਕਰੇ ਸੀ ਉਹੀ ਇਹ ਕਰਨ ਲੱਗ ਗਿਆ। ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜ਼ਮੀਨ ਇੱਕ ਇੰਚ ਜ਼ਮੀਨ ਨਹੀਂ ਦੇਵਾਂ ਨਾ ਦੇਣੀ ਹੈ।
ਸਵਾਲ ਪੁੱਛੇ ਜਾਣਗੇ ਘੇਰ ਕੇ ਲੀਡਰਾਂ ਨੂੰ ਇਹਨੂੰ ਲੈ ਕੇ ਜਾਓ ਪਹਿਲਾਂ
ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ। ਇਹਨਾਂ ਦਾ ਦੇਖੀ ਤਾਂ ਸਹੀ, ਪਜਾਮੇ ਨਾਲ ਲੈਣਗੇ ਇਹਨਾਂ ਦੇ ਜਨਾਬ ਪਿੱਛੇ ਹਟੇ। ਚੱਲ।
ਕੀ ਕਹੋਗੇ ਜੇ ਪ੍ਰਧਾਨ ਜੀ, ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਹੋਵੋਗੇ, ਆਪਣੇ ਜਿਹੜੇ ਟਰੈਕਟਰ ਪੁੱਤਾਂ ਵਾਂਗੂ ਜਿਹੜੇ ਸ਼ਿੰਗਾਰੇ ਹੁੰਦੇ ਸੀਗੇ ਤਾਂ ਆਪਣੇ ਪੁੱਤਾਂ ਵਾਂਗੂ ਰੱਖੀਆਂ ਹੋਈਆਂ ਜ਼ਮੀਨਾਂ ਦੇ ਲਈ ਅੱਜ ਕੱਢ ਲਏ ਨੇ।
ਦੇਖੋ, ਜੇ ਗੱਲ ਕਰ ਲਈਏ Bhagwant ਮਾਨ ਦੀ ਸਰਕਾਰ ਦੀ, ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇਗੇ land pooling ਦੀ, ਇਹ ਕਹਿ ਰਹੇ ਨੇ ਵੀ ਅਸੀਂ ਜ਼ਮੀਨਾਂ ਕਿਸਾਨਾਂ ਤੋਂ ਖੋਹ ਕੇ ਇੱਥੇ ਨਵੀਆਂ ਮੰਡੀਆਂ ਉਸਾਰਨ ਦੀ ਗੱਲ ਕਰ ਰਹੇ ਨੇਗੇ। ਅਸੀਂ ਕਹਿੰਦੇ ਹਾਂ ਜ਼ਮੀਨ ਹੈ ਜਿਹੜੀ ਉਹ ਕਿਸਾਨਾਂ ਦੀ ਹੈ, ਕਿਸਾਨਾਂ ਦੇ ਕੋਲੇ ਜ਼ਮੀਨ ਰਹੂਗੀ, ਜ਼ਮੀਨਾਂ ਦਾ ਕਿਸਾਨਾਂ ਦਾ ਹੱਕ ਹੈ। ਅੱਜ ਜਿਹੜੇ ਅਸੀਂ ਮਾਰਚ ਕਰਨ ਜਾ ਰਹੇ ਹਾਂ ਕਿ ਮੰਡੀ ਦੇ ਵਿੱਚ, mansa ਦੇ ਵਿੱਚ, ਅਸੀਂ ਸਰਕਾਰ ਨੂੰ ਦੱਸਣ ਦੀ ਖਾਤਰ ਵੀ ਅਸੀਂ ਜ਼ਮੀਨ ਕਿਸੇ ਭਾਵ ਨਹੀਂ ਦੇਣੀ ਹੈਗੀ। ਅੜਤਾਲੀ ਸੌ ਚਾਲੀ ਗਜ ਇੱਕ ਏਕੜ ਦਾ ਜ਼ਮੀਨ ਦਾ ਬਣਦਾ ਹੈਗਾ, ਇਹ ਸਾਨੂੰ ਦੇ ਰਹੇ ਨੇਗੇ ਇੱਕ ਹਜ਼ਾਰ ਗਜ ਤੱਕ ਰਿਹਾਇਸ਼ੀ ਬਣਾਉਣ ਖਾਤਰ, ਚਾਹੇ ਕੋਠੀ ਕਹਿ ਲਓ ਚਾਹੇ ਘਰ ਕਹਿ ਲਓ ਬਣਾਉਣ ਦੀ ਖਾਤਰ, ਅਤੇ ਦੂਜਾ ਦੇ ਰਹੇ ਨੇ ਆਪਦਾ ਕਾਰੋਬਾਰ ਚਲਾਉਣ ਦੀ ਖਾਤਰ ਦੋ ਸੌ ਗਜ।
ਦੇਖੋ, ਅੜਤਾਲੀ ਸੌ ਗਜ ਦੇ ਵਿੱਚੋਂ ਸਾਨੂੰ ਜੇ ਬਾਰਾਂ ਸੌ ਗਜ ਵਾਹਣ ਦਿੰਦੇ, ਦੂਜਾ ਵਾਹਣ ਸਾਡਾ ਫਰੀ 'ਚ ਲੈ ਕੇ ਜਾਂਦੇ ਆ। ਅਸੀਂ ਕਹਿੰਦੇ ਵੀ ਅਸੀਂ ਕੌਡੀਆਂ ਦੇ ਭਾਅ ਸਾਡਾ ਜ਼ਮੀਨ ਜਾਂਦੀ ਆ, ਸਾਡੀ ਪੁੱਤਾਂ ਵਾਂਗੂ ਰੱਖੀ ਹੋਈ ਜ਼ਮੀਨ ਅਸੀਂ ਕਿਸੇ ਕੀਮਤ 'ਤੇ ਜਾਣ ਨਹੀਂ ਦੇਵਾਂਗੇ, ਸਰਕਾਰ ਦੀ ਬੂਥ ਲਵਾ ਕੇ ਛੱਡਾਂਗੇ ਇਸ ਨੂੰ।
ਪ੍ਰਧਾਨ ਜੀ, ਜਿਵੇਂ ਦਿੱਲੀ ਦੇਖਿਆ ਸੀ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਸੰਘਰਸ਼ ਲੜਿਆ, ਅੱਜ ਵੀ ਸਾਰੀਆਂ ਜਥੇਬੰਦੀਆਂ ਇਕਜੁੱਟ ਨਜ਼ਰ ਆਈਆਂ ਨੇ, ਟਰੈਕਟਰ ਲੈ ਕੇ ਇਕੱਠੇ ਹੋਏ ਹੋ, ਹੌਸਲਾ ਵੱਧ ਜਾਂਦਾ ਮੋਰਚਾ ਜਿੱਤਣ ਨੂੰ ਜਦੋਂ ਐ ਇਕੱਠੇ ਹੁੰਦੇ ਹੋ?
ਦੇਖੋ, ਜੇ ਜਥੇਬੰਦੀਆਂ ਰੋਡ 'ਤੇ ਇਕੱਠੀਆਂ ਲੜਾਈਆਂ ਲੜਨ, ਸਾਰੀਆਂ ਲੜਾਈਆਂ ਲੜ ਗਈਆਂ ਇਸ ਇਕੱਠੇ ਹੋ ਕੇ, ਤਾਂ ਆਮ ਲੋਕਾਂ ਦੇ ਵੀ ਹੌਸਲੇ ਵੱਧਦੇ ਆ ਤੇ ਸਰਕਾਰ ਵੀ ਪੁੰਜੇ ਲੱਗਦੀ ਉਸ ਗੱਲ ਤੋਂ, ਸਰਕਾਰ ਪਿੱਛੇ ਹਟਦੀ ਆ ਵੀ ਇਹ ਲੋਕ ਨੇ ਜਿਹੜੇ ਇਕੱਠੇ ਹੋ ਚੁੱਕੇ ਨੇ ਤੇ ਇੱਥੋਂ ਆਪਾਂ ਪਿੱਛੇ ਹਟ ਗਏ। ਜੇ ਅੱਜ ਗੱਲ ਕਰ ਲਈਏ ਤਾਂ ਕੁੱਲ ਸਾਰੇ ਪੰਜਾਬ ਦੇ ਵਿੱਚੋਂ ਇੱਕ ਲੱਖ ਏਕੜ ਜ਼ਮੀਨ ਇਹ ਕਿਸਾਨਾਂ ਤੋਂ ਸਾਰੇ ਪੰਜਾਬ ਚੋਂ ਲਿਜਾ ਰਹੇ ਨੇ। ਇੱਕ ਲੱਖ ਏਕੜ ਦੇ ਵਿੱਚੋਂ ਕਿੰਨੇ ਲੋਕ ਰਹਿਣ ਵਸੇਬਾ ਕਰ ਰਹੇ ਨੇ, ਕਿੰਨੇ ਲੋਕ ਉੱਥੋਂ ਭੁੱਖੇ ਮਰਨਗੇ। ਜਦੋਂ ਇੱਕ ਲੱਖ ਏਕੜ ਗਈ ਤਾਂ ਉਹ ਜਾੜਾ ਭੱਤਾ ਉਹਨਾਂ ਦਾ ਹੋਊਗਾ ਲੋਕਾਂ ਦਾ, ਉਹ ਕਿੱਥੇ ਜਾ ਕੇ ਜ਼ਮੀਨਾਂ ਲੈਣਗੇ, ਕਿੱਥੇ ਆਪਦਾ ਕਾਰੋਬਾਰ ਚਲਾਉਣਗੇ? ਇਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਡਟ ਕੇ ਇਸ ਠੂਠਿਆਂ ਵਾਲੀ ਪਿੰਡ ਦੇ ਨਾਲ ਖੜ੍ਹੇ ਹਾਂ ਤੇ ਇੱਥੇ ਖੜਾਂਗੇ। ਜਿਹੜਾ ਦੋ ਸੌ ਬਾਰਾਂ ਇਹਨਾਂ ਨੇ ਕਿੱਲਾ ਲੈਣਾ ਹੈਗਾ, ਉਹ ਅਸੀਂ ਕਿਸੇ ਕੀਮਤ 'ਤੇ ਨਹੀਂ ਜਾਣ ਦੇਵਾਂਗੇ।
ਪ੍ਰਧਾਨ ਜੀ, ਅੱਜ ਫੇਰ ਵੱਡੀ ਗਿਣਤੀ 'ਚ ਬਜ਼ੁਰਗ, ਕਿਸਾਨ, ਨੌਜਵਾਨ ਸੜਕਾਂ ਤੇ ਆਏ ਹੋਣਗੇ, ਵੱਡੀ।
ਇਹ ਜਿਹੜਾ ਮੁੱਖ ਮੰਤਰੀ ਤੇ ਅਸੀਂ ਆਸਾਂ ਕਰੀਆਂ ਸੀ ਵੀ ਇਹ ਪੰਜਾਬ ਦਾ ਪੁੱਤ ਹੈ, ਇਹ ਸਾਡੇ ਨਾਲ ਦਿੱਲੀ ਬੈਠਾ ਰਹੇਗਾ ਵੀ ਮੈਂ ਪੰਜਾਬ ਦਾ ਕਿਸਾਨ ਆ, ਪੰਜਾਬ ਦਾ ਪੁੱਤ ਆ, ਮੈਂ ਕਿਸਾਨਾਂ ਦੀ ਸੁਣੂੰਗਾ। ਅੱਜ ਇਹ ਜਿਹੜਾ ਸੈਂਟਰ ਦਾ ਦੱਲਾ ਬਣ ਕੇ ਰਹਿ ਗਿਆ, ਅੱਜ ਇਹ ਕਿਸਾਨਾਂ ਦੀ ਨਹੀਂ ਸੁਣਦਾ। ਅੱਜ ਜਿਹੜੇ ਵਪਾਰੀ ਨੇ ਉਹਨਾਂ ਦੇ ਨੂੰ ਵਿਕ ਚੁੱਕਿਆ ਹੈਗਾ। ਅਸੀਂ ਕਹਿੰਦੇ ਵੀ ਤੂੰ ਪੜ੍ਹਿਆ ਲਿਖ ਲੈ, ਕਹਿੰਦਾ ਤੇ ਮੋਦੀ ਨੂੰ ਝੁਕਾ ਕੇ ਆਏਗੇ, ਤੇਰੀ ਵੀ ਕੋਈ ਪਾਵਰ ਨਹੀਂ ਹੈਗੀ, ਤੂੰ ਇੱਕ ਨਚਾਰ ਹੈ, ਨਚਾਰ ਦੇ ਕੰਮ ਕਰ ਲੈ। ਆ ਜਿਹੜਾ ਤੂੰ ਕਿਸਾਨਾਂ ਦੀ ਜ਼ਮੀਨਾਂ ਖੋਹਣਾ ਹੈ, ਇੱਕ ਇੰਚ ਵੀ ਨਹੀਂ ਜ਼ਮੀਨਾਂ ਖੋਹਣ ਦੇਵਾਂਗੇ। ਸਾਡਾ ਭਾਵੇਂ ਦੀ ਕਤਰਾ ਕਤਰਾ ਅਸੀਂ ਸ਼ਹੀਦ ਹੋ ਜਾਈਏ। ਦਿੱਲੀ ਸੱਤ ਸੌ ਬੰਦਾ ਸਾਡਾ ਸ਼ਹੀਦ ਹੋਇਆ, ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸਦੇ ਵੀ ਇੱਥੇ ਵੀ ਸ਼ਹੀਦ ਹੋ ਜਾਂਗੇ, ਪਰ ਜਿਹੜੀ ਸਾਡੀ ਮਾਂ ਧਰਤੀ ਹੈ ਅਸੀਂ ਇੱਕ ਇਹਦੇ ਵਿੱਚੋਂ ਕਿਣਕਾ ਵੀ ਨਹੀਂ ਇਹਨੂੰ ਲੈਣ ਦੇਵਾਂਗੇ। ਇਹ ਪਾਲਿਸੀ ਨੂੰ ਵਾਪਸ ਕਰੇ, ਮੋਦੀ ਨੇ ਵੀ ਤਿੰਨੇ ਕਾਨੂੰਨ ਵਾਪਸ ਕਰੇ ਜੀ। ਇਹਨੂੰ ਵੀ ਕਹਿੰਦੇ ਵੀ ਚੰਗਾ ਰਹੇਗਾ, ਨਹੀਂ ਵਾਪਸ ਕਰ ਲੈ। ਜਿਹੜੇ ਝਾੜੂ ਵਾਲੇ ਨੇ, ਇਹ ਤੋਂ ਬਾਅਦ ਸਾਡਾ ਜਿਹੜਾ ਵੱਡਾ ਮੁੱਲਾ ਪਰੋਣਾ ਹੈਗਾ ਸਾਡਾ ਚੌਵੀ ਦਾ, ਉਹ ਤੋਂ ਬਾਅਦ ਅਸੀਂ ਪਿੰਡਾਂ ਦੇ ਵਿੱਚੋਂ ਇਹਨਾਂ ਦੇ ਬੋਰਡ ਲਾ ਦਾਂਗੇ, ਪਿੰਡਾਂ ਦੇ ਵਿੱਚ ਝਾੜੂ ਵਾਲੇ ਨੂੰ ਬਿਲਕੁਲ ਹੀ ਨਹੀਂ ਵੜਨ ਦੇਵਾਂਗੇ, ਇਹਨਾਂ ਦੇ ਛਿੱਤਰ ਮਾਰਾਂਗੇ। ਜਿਹੜਾ ਆ ਵਿਜੇ ਸਿੰਗਲੇ ਨੇ ਆ ਨਸ਼ਾ ਮੁਕਤੀ ਪੰਜਾਬ ਕਰਦਾ, ਬਿਲਕੁਲ ਆਪਦੇ ਚਾਰ ਬੰਦੇ ਨਸ਼ੇ ਤੇ ਇਕੱਠੇ ਕਰਕੇ ਮੁਕਤੀ ਕਿੱਥੇ ਹੋਏਗਾ? ਮੁਕਤ ਕਿੱਥੋਂ ਇਹ ਨਸ਼ਾ ਦੱਸੋਗਾ? ਨਸ਼ਾ ਸਰੇਆਮ ਵਿਕਦਾ ਗਲੀਆਂ 'ਚ, ਪਰ ਇਹਨਾਂ ਨੇ ਆਪਦਾ ਦਿਖਾਉਣ ਦੇ ਮਾਰੇ ਨੇ, ਇਸ ਕਰਕੇ ਇਹ ਡਰਾਮਾਬਾਜ਼ੀਆਂ ਬੰਦ ਕਰੇ। ਤੇ ਜਿਹੜੀ ਆ ਸਾਡੀ ਠੂਠਾਂ ਵਾਲੀ ਹੈਗੀ ਦੋ ਸੌ ਬਾਰਾਂ ਜ਼ਮੀਨ ਦਾ ਕਿੱਲੇ ਨੇ ਰਿਕਵਾਇਰ ਕਰਨ ਨੂੰ ਕਹਿੰਦਾ, ਇਹ ਬਿਲਕੁਲ ਨਹੀਂ ਹੋਣ ਦੇਵਾਂਗੇ। ਇੱਥੇ ਸਾਰਾ ਕੁਝ ਅਸੀਂ ਬੰਦ ਕਰ ਦਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਅੱਜ ਜਿਹੜੇ ਕਿਸਾਨਾਂ ਨੇ ਟਰੈਕਟਰ ਆਪਣੇ ਸੜਕਾਂ ਤੇ ਲਿਆਂਦੇ ਆ ਵੱਡੀ ਤਾਦਾਦ ਦੇ ਵਿੱਚ?
ਪੂਰੇ ਪੰਜਾਬ ਦੇ ਵਿੱਚ ਜਿਹੜੀ ਪੂਲ land pooling ਜਿਹੜੀ ਨੀਤੀ ਲੈ ਕੇ ਉਹਦੇ ਖਿਲਾਫ ਅਸੀਂ ਟਰੈਕਟਰ ਮਾਰਚ ਕੱਢ ਰਹੇ ਹਾਂ ਪੂਰੇ ਪੰਜਾਬ 'ਚ। Mansa ਜ਼ਿਲ੍ਹੇ ਦਾ ਪਿੰਡ ਠੂਠਿਆਂ ਵਾਲੀ ਹੈ, ਜਿੱਥੋਂ ਅਸੀਂ ਸੈਂਕੜੇ ਟਰੈਕਟਰ ਆ ਜਿਹੜੇ ਤੋਰੇ ਆ ਪੰਜਾਬ ਸਰਕਾਰ ਨੂੰ ਸੁਣਾਉਣੀ ਕਰਨ ਵਾਸਤੇ ਕਿ ਅੱਜ ਤੋਂ ਬਾਅਦ ਸਾਡੀਆਂ ਜ਼ਮੀਨਾਂ ਬਾਰੇ ਖੋਹਣ ਦੀ ਤਾਂ ਗੱਲ ਸਾਡੋ ਸੋਚਣਾ ਵੀ ਬੰਦ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਵੱਡਾ ਇਕੱਠ ਕਰ ਰਹੇ ਹਾਂ ਤੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਤੇ ਉਹਨਾਂ ਦੇ ਮੰਤਰੀਆਂ ਨੂੰ ਸੁਣਾਉਣੀ ਕਰ ਰਹੇ ਹਾਂ ਕਿ ਜੋ ਵੀ ਕੋਈ ਪਿੰਡ ਦੇ ਵਿੱਚ ਸਾਡੀਆਂ ਜ਼ਮੀਨਾਂ ਵੱਲ ਕੋਈ ਫੈਸਲਾ ਕਰਨ ਆਇਆ, ਕੋਈ ਗੱਲ ਕਹਿਣ ਆਇਆ, ਤਾਂ ਉਹਨਾਂ ਨੂੰ ਜੁੱਤੀਆਂ ਮਾਰ ਕੇ ਪਿੰਡਾਂ ਦੇ ਵਿੱਚੋਂ ਡੱਕਰਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਸਾਡਾ ਜਿਹੜਾ ਜ਼ਮੀਨਾਂ ਖੋਹਣ ਵਾਲਾ ਫੈਸਲਾ ਉਹਨੂੰ ਰੱਦ ਕਰੇ। ਅੱਜ ਜਿਹੜਾ ਟਰੈਕਟਰ ਮਾਰਚ ਇਹੀ ਸੰਦੇਸ਼ ਦੇ ਰਿਹਾ,
ਪ੍ਰਧਾਨ ਜੀ, ਕਿਸਾਨ ਜਿਹੜੀ ਚੀਜ਼ ਮੰਗਦੇ ਆ, ਐਮਐਸਪੀ ਮੰਗਦੇ ਆ ਰਹੇ ਹੋ ਬੜੇ ਲੰਬੇ ਸਮੇਂ ਤੋਂ, ਐਮਐਸ ਐਮਐਸਪੀ ਦੀ ਬਜਾਏ ਹੋਰ ਨਵੀਆਂ ਨੀਤੀਆਂ ਕਿਉਂ ਲਿਆਂਦੀਆਂ ਜਾ ਰਹੀਆਂ ਨੇ?
ਕਿਉਂਕਿ ਇਹ ਐਮਐਸਪੀ ਦਾ ਤਾਂ ਦੇਣਗੇ ਸਾਡੇ ਕੋਲ ਜੇ ਜ਼ਮੀਨ ਰੱਖਣਗੇ। ਜ਼ਮੀਨਾਂ ਸਾਡੀਆਂ ਖੋਹਣੀਆਂ ਨੇ, ਜੇ ਜ਼ਮੀਨਾਂ ਨਾ ਰਹੀਆਂ ਫਿਰ ਅਸੀਂ ਐਮਐਸਪੀ ਤੋਂ ਕੀ ਕਰਾਉਣਾ ਹੈ? ਐਮਐਸਪੀ ਵੀ ਜ਼ਰੂਰੀ ਹੈ, ਫਸਲਾਂ ਦੇ ਭਾਅ ਵੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸਾਡੀ ਜ਼ਮੀਨ ਹੈ, ਜ਼ਮੀਨ ਦੀ ਰਾਖੀ ਲਈ ਲੜਾਂਗੇ ਤੇ ਲੜ ਰਹੇ ਹਾਂ।
ਆਮ ਆਦਮੀ ਪਾਰਟੀ ਤੇ ਬਾਕੀ ਪਾਰਟੀਆਂ 'ਚ ਕੋਈ ਫਰਕ ਸਰਕਾਰ ਤੋਂ ਲੱਗਿਆ?
ਦੇਖੋ, ਸਰਕਾਰਾਂ ਜਿਹੜੀਆਂ ਵੀ ਆਉਂਦੀਆਂ ਉਹ ਸਾਰੀਆਂ ਹੀ ਪਾਰਟੀਆਂ ਇੱਕੋ ਜਿਹੀਆਂ ਨੇ। ਜ਼ਮੀਨਾਂ ਰੱਖਣ ਵਾਸਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸਾਨਾਂ ਨੂੰ ਲੜਨਾ ਹੀ ਪਊਗਾ।
ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਜਿਹੜੇ ਵਹੀਕਲ ਆਪਣੇ ਟਰੈਕਟਰ ਜਿਹੜੇ ਕਿਸਾਨਾਂ ਨੇ ਅੱਜ ਸੜਕ ਦੇ ਉੱਪਰ ਲਿਆਂਦੇ ਆ, ਵੱਖ-ਵੱਖ ਜਥੇਬੰਦੀਆਂ ਦੇ ਝੰਡੇ ਜਿਹੜੇ ਕਿਸਾਨਾਂ ਦੇ ਟਰੈਕਟਰਾਂ ਦੇ ਉੱਪਰ ਨਜ਼ਰ ਆ ਰਹੇ ਹੈਗੇ। ਗਿਣਤੀ ਦੇ ਵਿੱਚ ਅੱਜ ਟਰੈਕਟਰ ਜਿਹੜੇ ਕਿਸਾਨਾਂ ਵੱਲੋਂ ਆਪਣੇ ਸੜਕ ਦੇ ਉੱਪਰ ਲਿਆ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ ਵੱਲੋਂ land pooling ਪਾਲਿਸੀ ਦੀ ਜਿਹੜੀ ਨੀਤੀ ਲਿਆਂਦੀ ਗਈ ਆ ਉਸ ਦਾ ਜਿਹੜਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਕਿਸਾਨਾਂ ਵੱਲੋਂ ਆਪਣੇ ਟਰੈਕਟਰ ਜਿਹੜੇ ਰੋਸ ਵਜੋਂ ਸੜਕਾਂ ਦੇ ਉੱਪਰ ਕੱਢੇ ਨੇ ਤੇ ਝੰਡੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਲਗਾਏ ਗਏ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੀ ਅਗਵਾਈ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਜਿਹੜੇ ਪ੍ਰਦਰਸ਼ਨ ਕਰ ਰਹੇ ਆ। ਕੀ ਕਹੋਗੇ? Bhagwant ਮਾਨ ਗਿਆ। ਵੱਡੀ ਗਿਣਤੀ ਜਿਹੜੇ ਕਿਸਾਨ ਆਏ ਨੇ ਤੇ ਕਿਸਾਨਾਂ ਦਾ ਇੱਕੋ ਹੀ ਰੋਸ ਆ ਕਿ ਹਰ ਪਾਰਟੀ ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੀ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਕਿਸਾਨ ਹਿਤੈਸ਼ੀਆਂ, ਪਰ ਸੱਤਾ 'ਚ ਆਉਣ ਤੋਂ ਬਾਅਦ ਕਿਸਾਨਾਂ ਦੇ ਖਿਲਾਫ ਜਿਹੜੇ ਅਜਿਹੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ ਜੋ ਕਿ ਉਹ ਸਹਿਣ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਕਿਸੇ ਵੀ ਕਿਸਾਨ ਦੀ ਜਿਹੜੀ ਇੱਕ ਵੀ ਇੰਚ ਜ਼ਮੀਨ ਜਿਹੜੀ ਅਕਵਾਇਰ ਨਹੀਂ ਹੋਣ ਦਿੱਤੀ ਜਾਏਗੀ, ਕਬਜ਼ਾ ਨਹੀਂ ਹੋਣ ਦਿੱਤਾ ਜਾਏਗਾ। ਤਾਂ ਇਸ ਪ੍ਰਦਰਸ਼ਨ ਦੇ ਵਿੱਚ ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਸ਼ਿਰਕਤ ਕੀਤੀ ਗਈ, ਉੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਨੌਜਵਾਨ ਤੇ ਬਜ਼ੁਰਗ ਵੀ ਜਿਹੜੇ ਇਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਤੇ ਮੰਗ ਕਰ ਰਿਹਾ ਕਿ ਇਸ ਨੀਤੀ ਨੂੰ ਵਾਪਸ ਕੀਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਅੰਦੋਲਨ ਵਿੱਢਿਆ ਜਾਏਗਾ। ਅਮਰਜੀਤ ਸਿੰਘ, Punjab Tak, Mansa.